ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਸੋਹਣੀ ਜਿਹੀ ਸ਼ੇਡ ਲੈ ਕੇ ਆਏ ਹਾਂ। ਸੋ ਜਿਵੇਂ ਜਿਵੇਂ ਵੀ ਆਰਡਰ ਬਣ ਰਹੇ ਆ ਜੀ, ਸੋ ਜਾ ਰਹੇ ਹੈਗੇ ਆ। ਕਈ ਵਾਰ ਕੀ ਹੁੰਦਾ ਕਿ ਸੇਮ ਕਲਰ ਚਾਰਟ ਦੇ ਵਿੱਚ, ਸੇਮ ਡਿਜ਼ਾਈਨਿੰਗ ਦੇ ਵਿੱਚ ਸੂਟ ਹੁੰਦੇ ਆ। ਜਿਵੇਂ ਕਿ ਇਸ ਕਲਰ ਚਾਰਟ ਦੇ ਵਿੱਚ ਆਪਣੇ ਕੋਲੇ ਕਾਫੀ ਆਰਡਰ ਹੈਗੇ ਆ, ਸੋ ਸੇਮ ਹੀ ਬਣਨਗੇ। ਸੋ ਆਪਣਾ ਫਿਰ ਡੇਲੀ ਆਪਾਂ ਸੇਮ ਸੇਮ ਜਿਹੜੀ ਵੀਡੀਓ ਨਹੀਂ ਬਣਾ ਸਕਦੇ। ਸੋ ਜਦੋਂ ਕੋਈ ਡਿਫਰੈਂਟ ਕਲਰ ਤੇ ਬਣਦਾ ਤਾਂ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਜਿਵੇਂ ਕਿ ਇਹ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਹੈ, ਟਿਸ਼ੂ ਦਾ ਸਟੱਫ ਹੈ ਜੀ। ਇਸ ਤਰ੍ਹਾਂ ਗਲੇ ਤੇ ਐਮਬ੍ਰੋਇਡਰੀ ਹੈ, ਇਸ ਤਰ੍ਹਾਂ ਬਾਜੂ ਤੇ ਐਮਬ੍ਰੋਇਡਰੀ ਹੈ। ਸੋ ਸਾਈਡ ਪੈਨਲ ਦਾ ਇਹ ਡਿਜ਼ਾਈਨ ਹੈ, ਟਿਸ਼ੂ ਤੇ ਹੀ ਹੈ ਔਰ ਇਹਦੇ ਨਾਲ ਆਪਣੀ ਟਿਸ਼ੂ ਦੀ ਹੀ ਬਾਟਮ ਹੈ ਔਰ ਇਹਦੇ ਨਾਲ ਚਨੌਨ ਦਾ ਦੁਪੱਟਾ ਹੈ। ਸੋ ਬਹੁਤ ਹੀ ਪਿਆਰਾ, ਤੇ ਨੀਚੇ ਆਪਾਂ ਕੰਟਰਾਸਟ ਪੱਟੀ ਦੇ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ। ਸੋ ਸਾਰੇ ਹੀ ਸੂਟ ਆ ਜਿਹੜੇ ਬਹੁਤ ਹੀ ਡਿਫਰੈਂਟ ਕਲਰ ਕੰਬੀਨੇਸ਼ਨ ਤੇ ਬਣੇ ਹੋਏ ਆ। ਸੋ ਤੁਸੀਂ ਕਿਸੇ ਵੀ ਚਾਰਟ ਤੇ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ ਜੀ। ਜੋ ਵੀ ਤੁਸੀਂ ਭੇਜੋਗੇ ਉਹਦੇ ਨਾਲ ਆਪਾਂ ਮੈਂਸ਼ਨ ਕਰਾਂਗੇ ਕਿ ਤੁਹਾਨੂੰ ਜਿਹੜਾ ਆਪਾਂ ਪਿਓਰ ਦਾ ਪ੍ਰਾਈਸ ਦਿੱਤਾ ਜਾਂ ਸੈਮੀ ਦਾ ਪ੍ਰਾਈਸ ਦਿੱਤਾ। ਸੋ ਇਹ ਵੀ ਆਪਣਾ ਡਿਜ਼ਾਈਨ ਬਹੁਤ ਹੀ ਪਸੰਦ ਕੀਤਾ ਗਿਆ ਸੀ। ਆਰੀ ਵਿਦ ਮਸ਼ੀਨ ਐਮਬ੍ਰੋਇਡਰੀ ਹੈ, ਇਹਦੇ ਵਿੱਚ ਹੈਂਡ ਦਾ ਕਾਫੀ ਟੱਚ ਹੈ ਜੀ। ਸੋ ਫਿਰ ਜਿਵੇਂ ਵੀ ਟੱਚ ਹੁੰਦਾ ਉਵੇਂ ਇਹਦੀ ਜਿਹੜੀ ਕੋਸਟ ਹੈਗੀ ਆ ਉਹ ਵੱਧ ਜਾਂਦੀ ਹੈ। ਸੋ ਇਸ ਤਰ੍ਹਾਂ ਬਾਜੂ ਤੇ ਵਰਕ ਹੈ, ਇਸ ਤਰ੍ਹਾਂ ਵਿੱਚ ਜਿਹੜਾ ਵਰਕ ਹੈਗਾ, ਇਹਦੇ ਨਾਲ ਸਲਵਾਰ ਤੇ ਆਪਾਂ ਇਸ ਤਰ੍ਹਾਂ ਹਾਈਲਾਈਟ ਕੀਤਾ ਹੈਗਾ ਔਰ ਦੁਪੱਟਾ ਜਿਹੜਾ ਚਨੌਨ ਦਾ ਹੈਗਾ ਜੀ, ਫੋਰ ਸਾਈਡ ਇਹਦੇ ਕੱਟ ਵਰਕ ਹੈ ਔਰ ਹੈਂਡ ਦਾ ਕਾਫੀ ਟੱਚ ਹੈ। ਤੁਸੀਂ ਦੇਖ ਸਕਦੇ ਹੋ ਹੈਂਡ ਵਰਕ ਹੈ ਜਿਹੜਾ ਕਾਫੀ ਹੋਇਆ ਹੋਇਆ। ਸੋ ਫਿਰ ਪ੍ਰਾਈਸ ਦੇ ਵਿੱਚ ਸਿੱਪੀ ਵੀ ਸਪਰੈਡ ਕੀਤੀ ਹੋਈ ਹੈ, ਸੋ ਦੇਖ ਸਕਦੇ ਹੋ ਇਸ ਤਰ੍ਹਾਂ। ਸੋ ਫਿਰ ਜਿਹੜਾ ਪ੍ਰਾਈਸ ਹੈਗਾ ਉਹ ਆਪਣੇ ਆਪ ਹੀ ਜਿਹੜਾ ਅਪ ਹੋ ਜਾਂਦਾ ਜੀ। ਸੋ ਨੈਕਸਟ ਹੈਗਾ ਜੀ ਆਰੀ ਵਰਕ 'ਚ, ਹੈਂਡ ਵਰਕ 'ਚ। ਸੋ ਇਹ ਆਰਡਰ ਜਾ ਰਿਹਾ ਸੀ, ਸਾਰੇ ਸੂਟ ਹੀ ਬਹੁਤ ਹੀ ਸੋਹਣੇ ਬਣੇ ਸੀ। ਸੋ ਆਪਾਂ ਨੂੰ ਲੱਗਿਆ ਕਿ ਤੁਹਾਨੂੰ ਆਪਾਂ ਜ਼ਰੂਰ ਸ਼ੋਅ ਕਰੀਏ। ਇਹ ਆਰੀ ਵਰਕ ਦੇ ਵਿੱਚ ਹੈ ਜੀ, ਕਲਰਫੁਲ ਐਮਬ੍ਰੋਇਡਰੀ ਹੈਗੀ ਹੈ। ਸੋ ਬਹੁਤ ਹੀ ਪਿਆਰੀ ਇਸ ਤਰ੍ਹਾਂ ਘੇਰੇ ਦੀ ਬਣੀ ਹੋਈ ਹੈ, ਉੱਪਰ ਤੱਕ ਬੂਟੀ ਹੈਗੀ ਹੈ ਜੀ। ਇਸ ਤਰ੍ਹਾਂ ਬਾਜੂ ਦਾ ਵਰਕ ਹੈਗਾ। ਸੋ ਪਰਪਲ ਸ਼ੇਡ ਹੈ, ਬਹੁਤ ਹੀ ਸੋਹਣਾ ਜਿਹਾ ਸ਼ੇਡ ਹੈ ਪਰਪਲਿਸ਼, ਔਰ ਇਹਦੇ ਨਾਲ ਦੁਪੱਟੇ ਤੇ ਵੀ ਕਾਫੀ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਪੱਲੇ ਹੈਵੀ ਹੈਗੇ ਆ, ਸਾਈਡਸ ਤੇ ਆਪਾਂ ਇਸ ਤਰ੍ਹਾਂ ਸਾਰੇ ਦੇ ਉੱਤੇ ਹੋਇਆ ਹੋਇਆ, ਨੀਚੇ ਆਪਾਂ ਇਹਦੇ ਵੀ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਫਿਨਿਸ਼ ਕੀਤਾ ਹੋਇਆ। ਸੋ ਨੈਕਸਟ ਹੈਗਾ ਜੀ ਹੈਂਡ ਵਰਕ ਦਾ ਸੂਟ।
ਬਿਲਕੁਲ ਕੱਚਾ ਪੀਲਾ ਸ਼ੇਡ ਹੈ, ਬਹੁਤ ਹੀ ਸੋਹਣਾ ਹੈਂਡ ਵਰਕ ਦਾ ਐਮਬ੍ਰੋਇਡਰੀ ਹੋਈ ਹੋਈ ਹੈ, ਵਿੱਚ ਆਪਾਂ ਮਜੈਂਟਾ ਟੱਚ ਦਿੱਤਾ ਹੋਇਆ। ਬਹੁਤ ਹੀ ਹੈਵੀ ਹੈ ਜਿਹੜਾ ਇਹ ਸੂਟ ਹੈ। ਇਸ ਤਰ੍ਹਾਂ ਬਾਜੂ ਤੇ ਵਰਕ ਹੈ, ਸਾਰਾ ਮਿਕਸ ਕੰਮ ਹੋਇਆ ਹੋਇਆ ਜੀ, ਗੋਟਾ ਪੱਤੀ ਵਿਦ ਦਬਕਾ ਵਿਦ ਜਰਦੋਜ਼ੀ ਦਾ ਸਾਰਾ ਮਿਕਸ ਕੰਮ ਹੋਇਆ ਹੋਇਆ। ਔਰ ਦੁਪੱਟੇ ਦੇ ਉੱਪਰ ਵੀ ਇਹਦੇ ਲਾਈਨਸ ਪਈਆਂ ਹੋਈਆਂ ਜੀ, ਸਾਰੇ ਦੁਪੱਟੇ ਦੇ ਵਿੱਚ ਆਪਾਂ ਲਾਈਨਸ ਪਾਈਆਂ ਹੋਈਆਂ। ਸੋ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹ ਮਸਟਰਡ ਕਲਰ ਦੇ ਵਿੱਚ ਆਪਾਂ ਜਿਹੜਾ ਰੈਡੀ ਕੀਤਾ ਹੈਗਾ, ਇਹ ਵੀ ਮਸ਼ੀਨ ਪਲੱਸ ਹੈਂਡ ਦਾ ਟੱਚ ਹੈ, ਟਿਸ਼ੂ ਦਾ ਹੀ ਇਹ ਜਿਹੜਾ ਸੂਟ ਹੈ। ਇਸ ਤਰ੍ਹਾਂ ਜੀ ਘੇਰੇ ਤੇ ਐਮਬ੍ਰੋਇਡਰੀ ਹੈ, ਸੋ ਉੱਪਰ ਤੱਕ ਕਲਰਫੁਲ ਐਮਬ੍ਰੋਇਡਰੀ ਹੈ। ਸੋ ਇਹਦੇ ਉੱਪਰ ਹੈਂਡ ਵੀ ਆਪਾਂ ਕਾਫੀ ਟੱਚ ਦਿੱਤਾ ਹੋਇਆ ਜੀ, ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਆਰੀ ਵਰਕ ਵਿਦ ਹੈਂਡ ਹੋਇਆ ਹੋਇਆ। ਔਰ ਇਹਦੇ ਨਾਲ ਆਪਾਂ ਕੀ ਕੀਤਾ ਹੈਗਾ, ਟਿਸ਼ੂ ਦਾ ਦੁਪੱਟਾ ਕੀਤਾ ਹੋਇਆ ਜੀ ਕੰਟਰਾਸਟ। ਸੋ ਬਹੁਤ ਹੀ ਸੋਹਣਾ ਇਹਦਾ ਜਿਹੜਾ ਸਾਰਾ, ਜਦੋਂ ਤੁਸੀਂ ਵੀਅਰ ਕਰੋਗੇ ਤਾਂ ਕਲਰ ਕੰਬੀਨੇਸ਼ਨ ਆ ਜਿਹੜਾ ਬਹੁਤ ਹੀ ਸੋਹਣਾ ਹੈਗਾ। ਸੋ ਇਹ ਸੀਗੇ ਜੀ ਕੁਛ ਸੂਟਸ ਜੋ ਕਿ ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਪਸੰਦ ਆਉਣਗੇ, ਕਿਉਂਕਿ ਇਹ ਬਿਲਕੁਲ ਡਿਫਰੈਂਟ ਆ, ਡਿਫਰੈਂਟ ਕਲਰ ਕੰਬੀਨੇਸ਼ਨ ਤੇ ਬਣੇ ਹੋਏ ਆ। ਸੋ ਇਸੇ ਤਰ੍ਹਾਂ ਦੇ ਜੀ ਸੂਟ ਆਰਡਰ ਤੁਸੀਂ ਕਰ ਸਕਦੇ ਹੋ। ਆਪਣਾ WhatsApp number same ਹੀ ਹੈ ਜੀ, seven five eight nine two three one three double seven ਤੇ ਮੈਸੇਜ ਛੱਡ ਸਕਦੇ ਹੋ। ਕੋਈ ਵੀ ਸੂਟ ਬਣਾਉਣਾ ਹੈ, ਸਕਰੀਨਸ਼ਾਟ ਭੇਜੋ, ਮੈਸੇਜ ਛੱਡੋ, ਤੁਹਾਨੂੰ ਮੈਸੇਜ ਦਾ ਵਿਦਨ ਵਨ ਜਾਂ ਟੂ ਡੇਜ਼ ਦੇ ਵਿੱਚ ਜ਼ਰੂਰ ਰਿਪਲਾਈ ਆਊਗਾ। ਸੋ ਜੀ ਫਿਰ ਆਪਾਂ ਅਗਰ ਤੁਹਾਨੂੰ ਪ੍ਰਾਈਸ ਠੀਕ ਲੱਗਦਾ, then ਤੁਸੀਂ ਆਪਣਾ ਆਰਡਰ ਆ ਜਿਹੜਾ ਫਾਈਨਲ ਕਰ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਨਿਊ ਨਿਊ ਡਿਜ਼ਾਈਨਿੰਗ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.